ਭੰਜਲਾ ਗੋਪੀ ਸੈਨਪੁਰ। ਲੁੱਡਣ ਚ ਦੋਨਾਂ ਨੇ ਲਾਇਆ ਹੋਇਆ ਵਿਕਟ ਸਮਾਂ ਹਲੇ ਤੱਕ। ਚੱਲ ਭਾਈ, ਇਹ ਦੋਏ ਬਲਦਾ ਸਰਦਾਰ ਰਣਜੀਤ ਸਿੰਘ ਸੋਤਾ ਕੈਨੇਡਾ ਬਾੜੀਆਂ, ਹਰਜੀਤ ਸਿੰਘ ਗੋਗਾ ਬਾੜੀਆਂ, ਸੁੱਖਾ ਨਾਗਰਾ ਗੋਲੂ ਜੋਧਾ ਬੋਗਾ ਜੈੜੀਆਂ, ਚੌਧਰੀ ਸਤਿਆਣਾ, ਹਰਪਾਲ ਸਿੰਘ ਯੂਕੇ। ਅੱਪਾ ਲਓ ਜੀ, ਸੁਣੋ ਜੋੜੀ ਦਾ ਸਮਾਂ ਗੌਰ ਨਾਲ। ਟਾਈਮ ਆ ਗੱਡੀ ਦਾ। ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨਹੀਂ। ਸਮਾਂ ਕਰ ਗਿਆ ਜੀ 40 ਜਮਾ 1 41, 41 ਸੈਕਿੰਡ 75 ਪੁਆਇੰਟ ਦਾ ਸਮਾਂ, 41.75 ਵੀ।